ਬਾਬੇ ਦੀ ਹੱਟੀ ਨੇ ਪੂਰਾ ਧਮਾਕਾ ਕਰਤਾ। ਕੱਲ ਸ਼ਨੀਵਾਰ ਤੇ ਐਤਵਾਰ ਦੋ ਦਿਨ ਆ ਜਾਓ। ਆਹ ਚੈੱਕ ਕਰ ਲਓ, ਕੋਈ ਸੱਤ ਸੱਤ ਸੌ, ਕੋਈ ਅੱਠ ਸੌ, ਸੌ ਸੌ ਰੁਪਏ ਦਾ ਸੂਟ ਬਾਬੇ ਦੀ ਹੱਟੀ ਤੋਂ ਲੈ ਜਾਓ। ਸੌ ਸੌ ਰੁਪਏ ਚ, ਸੌ ਸੌ ਰੁਪਏ ਚ ਸੂਟ ਕਰਦੇ ਬਾਬੇ ਦੀ ਹੱਟੀ ਨੇ ਆਹ ਵਾਲੇ ਸੂਟ
ਭਾਜੀ ਆ ਜਿੰਨੇ ਸੂਟ ਨੇ ਬੋਰੇ ਭਰੇ ਪਏ ਆ। ਆ ਤੇਰਾਂ ਸੌ ਦਾ ਸੂਟ ਅਗਰ ਦੁਪੱਟਾ ਮਿਲ ਜੇ, ਇਹ ਆਪਾਂ ਸੌ ਰੁਪਏ ਦੇ ਰਹੇ ਹਾਂ
ਜੀ। ਦੇਖੋ, ਮਿਲਣਾ ਸ਼ਨੀਵਾਰ ਹੀ ਆ, ਕੱਲ ਸਵੇਰੇ ਸਵੇਰੇ ਆ ਜਾਓ, ਸੌ ਸੌ ਰੁਪਏ ਸੂਟ। ਆਹ ਚੈੱਕ ਕਰ ਲਓ, ਕੋਈ ਦਸ ਹਜ਼ਾਰ ਦਾ, ਕੋਈ ਬਾਰਾਂ ਹਜ਼ਾਰ ਦਾ, ਕੋਈ ਪੰਦਰਾਂ ਹਜ਼ਾਰ ਦਾ। ਇਹ ਵੀ ਮਿੱਟੀ ਦੇ ਭਾਅ ਲੈਣਾ, ਮਿੱਟੀ ਦੇ ਭਾਅ ਰੇਟ। ਸਟਾਕ ਸਾਰਾ ਹੀ ਖਾਲੀ ਕਰਨਾ। ਆਹ ਚੈੱਕ ਕਰ ਲਓ, ਇੱਦਾਂ ਦੇ ਸੂਟ ਵੀ ਅੱਧੇ ਰੇਟਾਂ 'ਚ।
ਭਾਜੀ। ਪੰਜ ਸੌ ਦੇ ਤਿੰਨ ਸੂਟ, ਉਹ ਵੀ pure Giza cotton digital print ਦੇ ਨਾਲ ਆ ਗਏ ਨੇ।
ਦੇਖੋ, ਕੋਈ ਹੋਲਸੇਲਰ ਫੈਕਟਰੀ ਮਿਲ ਵਾਲਾ ਵੀ ਆ ਰੇਟ ਨਹੀਂ ਦਿੰਦਾ। ਪੰਜ ਸੌ ਦੇ ਤਿੰਨ ਰਹਿ ਗਏ, ਚਾਰ ਚਾਰ ਰੰਗ ਦੇਣੇ ਆ। ਅੱਠ ਅੱਠ ਸੌ, ਸੱਤ ਸੱਤ ਸੌ ਬਾਜ਼ਾਰਾਂ 'ਚ ਵਿਕਦਾ, ਸਾਡੇ ਕੋਲੋਂ ਲੈ ਜਾਓ ਅੱਠ ਸੌ ਦੇ ਦੋ, ਚਾਰ ਸੌ ਰੁਪਏ 'ਚ ਸੂਟ ਦੇ ਦੇਣਾ।
ਚਾਰ ਸੌ ਰੁਪਏ ਸੂਟ ਕਰਤਾ।
ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦੇਣ ਲੈਣ ਕਰਨਾ, ਆ ਜਾਓ। ਬਾਰਾਂ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ 'ਚ।
ਆ ਲਓ ਭਾਜੀ, ਲਾਜਵਾਬ ਦੁਪੱਟਾ ਦੇਖੋ ਨਾਲ। ਪੰਜ ਸੌ ਰੁਪਏ ਦਾ ਸੂਟ, ਚਾਰ ਕਲਰ ਦਾ ਚਾਰਟ, ਪੰਜ ਸੌ ਰੁਪਏ ਦਾ ਸੂਟ ਕਰਤਾ ਭਾਜੀ, ਪੰਜ ਸੌ।
ਰੰਗ ਕਿੰਨੇ? ਹੂੰ
ਭਾਜੀ ਓਪਨ ਚੈਲੰਜ ਸੇਲ ਲੱਗੀ ਵੀ ਐਤਵਾਰ ਤੱਕ, ਪਰ ਦੋ ਦਿਨ ਵਧਾਤੇ ਆ ਕਿਉਂਕਿ ਭੈਣ ਭਰਾਵਾਂ ਨੇ ਦੂਰੋਂ ਦੂਰੋਂ ਆਉਣਾ, ਇਸ ਕਰਕੇ ਇਹ ਸੂਟ ਕਰਤਾ ਆਪਾਂ ਛੇ ਸੌ ਰੁਪਏ।
ਹਾਂ, ਆਹ ਚੈੱਕ ਕਰ ਲਓ, ਕੋਈ ਬਾਰਾਂ ਸੌ ਨਹੀਂ, ਕੋਈ ਚੌਦਾਂ ਸੌ ਨਹੀਂ, ਛੇ ਸੌ ਰੁਪਏ ਦਾ ਸੂਟ ਦੇਣਾ।
ਪਿਓਰ ਗਲਾਸ ਦੇ ਸੂਟ, ਬ੍ਰਾਂਡ ਦੀਆਂ ਕੁਆਲਿਟੀਆਂ, ਕੁਆਲਿਟੀ ਵੀ ਭਾਜੀ ਇੱਕ ਨੰਬਰ ਆਊਗੀ। ਆਹ ਦੇਖੋ ਪੀਸ ਬਣਿਆ ਹੋਇਆ, ਰੇਟ ਛੇ ਸੌ ਪੰਜਾਹ ਨਾ ਬਾਰਾਂ ਸੌ ਨਾ ਪੰਦਰਾਂ ਸੌ ਹੋਲਸੇਲ।
ਹਾਂਜੀ, ਜਿਹੜਾ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦੇ ਇੱਕ, ਇੱਥੇ ਚੌਦਾਂ ਸੌ ਦੇ ਦੋ, ਸੱਤ ਸੌ ਰੁਪਏ ਦਾ ਸੂਟ ਆ।
ਇਦਾਂ ਦਾ ਹੈਂਡ ਵਰਕ ਦਾ ਡਿਜੀਟਲ ਦੁਪੱਟਾ ਨਾਲ ਭਾਜੀ ਪੱਚੀ ਸੌ ਦਾ ਸਟਾਰਟ ਹੁੰਦਾ, ਲੋ ਹਜ਼ਾਰ ਰੁਪਏ ਦਾ ਕਰਤਾ ਜੀ।
ਹਾਂਜੀ, ਦੇਖੋ, ਇਹ ਹੀ ਸੂਟ ਡੰਮੀਆਂ ਤੇ ਲਾ ਕੇ ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਬਾਜ਼ਾਰਾਂ 'ਚ। ਬਾਬੇ ਦੇ ਹੱਟੀ ਤੇ ਆ ਜਾਊਗਾ ਤਾਂ ਲੈ ਜਾਓ ਇੱਕ ਹਜ਼ਾਰ।
ਐਦਾਂ ਦੇ ਪੀਸ ਜਿਹੜੇ ਬਾਈ ਸੌ ਪੱਚੀ ਸੌ ਨਾ ਭਾਜੀ, ਤੇਰਾਂ ਤੇਰਾਂ ਸੌ ਰੁਪਏ ਕਰਤੇ ਆ।
ਹਾਂ
ਦੇਖ ਲਓ ਪੀਸ, ਪਿਓਰ ਵਿਸਕੋਸ ਦਾ ਸੂਟ, ਆਹ ਦੁਪੱਟਾ ਦੇਖੋ ਨਾਲ ਡਿਜੀਟਲ ਫੁੱਲ ਪਿਓਰ।
ਜੀ, ਰੇਟ ਕੀ ਇਹਦਾ?
ਭਾਜੀ ਵੱਡਾ ਫਾਇਦਾ, ਵੱਡਾ ਫਾਇਦਾ ਭਾਜੀ ਤੇਰਾਂ ਸੌ।
ਕਿੰਨਾ? ਲਓ, ਤੇਰਾਂ ਸੌ ਰੁਪਏ ਦੇ ਵਿੱਚ ਤੁਸੀਂ ਦੇਖੋ ਹਰ ਕਿਸੇ ਦੇ ਫਾਇਦੇ।
ਪਿਓਰ ਨੈਚੁਰਲ ਕਰੇਪ ਦੇ ਸੂਟ, ਹੈਵੀ ਹੈਂਡ ਵਰਕ ਨਾਲ।
ਹਾਂਜੀ
ਆਹ ਚੀਜ਼ਾਂ ਦੇਖ ਲਓ, ਡਿਜ਼ਾਈਨਿੰਗਾਂ ਦੇਖ ਲਓ। ਇਦਾਂ ਦੇ ਹੈਵੀ ਸੂਟ ਚਨੌਨ ਦੇ ਦੁਪੱਟਿਆਂ ਨਾਲ ਭਾਜੀ ਫੁੱਲ ਸਾਈਜ਼ ਪੱਚੀ ਸੌ ਤਿੰਨ ਹਜ਼ਾਰ ਦਾ ਸੂਟ ਆ ਲਓ ਪੰਦਰਾਂ ਸੌ ਦਾ ਕਰਤਾ ਜੀ।
ਜੀ,
ਭਾਜੀ ਬਲੈਕ ਦੀ ਬਲੈਕ ਬਿਊਟੀ, ਆਹ ਦੇਖੋ ਸੂਟ, ਆਹ ਦੇਖੋ ਚੀਜ਼ ਬਣੀ ਹੋਈ ਭਾਜੀ।
ਹਾਂਜੀ ਹਾਂਜੀ,
ਪੰਜ ਹਜ਼ਾਰ ਤੋਂ ਸੂਟ ਸਟਾਰਟ ਹੁੰਦਾ, ਲਓ ਅਠਾਈ ਸੌ ਰੁਪਏ ਦੇ ਦਾਂਗੇ।
ਤਾਂ ਕੱਪੜਾ
ਐਦਾਂ ਦੇ ਭਾਜੀ ਸ਼ਿਮਰ ਦੇ ਹੈਵੀ ਸੂਟ ਪੰਦਰਾਂ ਪੰਦਰਾਂ ਸੌ ਰੁਪਏ ਕਰਤੇ, ਪੰਦਰਾਂ ਪੰਦਰਾਂ ਸੌ ਰੁਪਏ।
ਸੋ ਚੈੱਕ ਕਰ ਲਓ, ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਸ਼ਿਮਰ ਦਾ ਸੂਟ ਦਵਾਂਗੇ।
ਕੰਮ ਦੇਖੋ ਕੀਤਾ ਹੋਇਆ ਬਾਜ਼ਾਰਾਂ 'ਚ ਇਹੀ ਸੱਤ ਸੱਤ ਹਜ਼ਾਰ ਅੱਠ ਅੱਠ ਹਜ਼ਾਰ ਦਾ ਸੂਟ, ਬਾਬੇ ਰੇੜੀ ਦੇ ਓਪਨ ਧਮਾਕਾ ਛੱਤੀ ਸੌ ਰੁਪਏ ਦਾ ਸੂਟ ਜੀ।
ਸੋ ਲਓ ਜੀ, ਅੱਜ ਆਪਾਂ ਨਵਾਂ ਪਟਾਕਾ ਪਾਣਾ। ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ ਆ ਗਏ ਆ। ਸਵੇਰ ਦੇ ਨੌ ਆ ਗਏ ਆ। ਕਹਿੰਦੇ ਯੂਨੀਕ ਬੰਦਾ ਤੇ ਯੂਨੀਕ ਕੰਮ ਹੀ ਕਰਦਾ। ਜਿੱਥੇ ਚਾਹੇ ਰੀਸੇਲਰ ਆ ਜਾਓ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਵੱਡੇ ਫਾਇਦੇ ਹੋਣੇ ਆ। ਸਵੇਰਾ ਸਵੇਰਾ ਨੌ ਵਜੇ ਤੁਸੀਂ ਦੇਖੋ ਬਾਜ਼ਾਰ ਵੇਲੇ, ਇੱਥੇ ਸਵੇਰ ਤੇ ਰੌਣਕਾਂ। ਬਾਬਾ ਜੀ, ਸਵੇਰੇ ਸਵੇਰੇ ਹੀ ਚੱਕੀ ਜਾਂਦੇ ਹੋ।
ਭਾਜੀ ਧੱਕ ਪਾਤੀ ਹੈ ਸਿਰ ਸਿਰੇ। ਆ ਕੱਪੜਾ ਚੈੱਕ ਕਰ ਲਓ, ਇੱਕ ਨੰਬਰ ਕੁਆਲਿਟੀ, ਪਿਓਰ ਗੀਜ਼ਾ ਕੋਟਨ ਦਾ ਸੂਟ।
ਹਾਂਜੀ।
ਐਲੋ ਭਾਜੀ, ਡਿਜੀਟਲ ਪ੍ਰਿੰਟ।
ਹੂੰ
ਜਿਹੜੇ ਭੈਣ ਭਰਾ ਬਾਜ਼ਾਰਾਂ 'ਚ ਜਾ ਕੇ ਸੱਤ ਸੌ ਅੱਠ ਸੌ ਰੁਪਏ ਦਾ ਸੂਟ ਲੈਂਦੇ ਆ ਨਾ, ਆਪਾਂ ਅੱਜ ਵੀ ਦੇ ਰਹੇ ਆ ਪੰਜ ਸੌ ਦੇ ਤਿੰਨ।
ਜੀ, ਸੋ ਦੇਖੋ ਬਾਜ਼ਾਰ 'ਚ ਪੰਜ ਪੰਜ ਸੌ ਛੇ ਛੇ ਸੌ ਰੁਪਏ ਦਾ ਜਿਹੜਾ ਇੱਕ ਮਿਲਦਾ, ਇੱਥੋਂ ਲੈ ਜਾਓ ਤਿੰਨ ਸੂਟ।
ਆਹ ਦੇਖੋ ਪਿਓਰ ਸ਼ਿਮਰ ਦਾ ਡਿਜੀਟਲ ਸੂਟ ਭਾਜੀ ਪੰਜ ਸੌ ਦੇ ਤਿੰਨ, ਪੂਰੇ ਪੰਜਾਬ ਦੀ ਗਰੰਟੀ। ਦੇਖੋ ਪ੍ਰਿੰਟ ਭਾਜੀ, ਥਾਂ ਲਓ, ਕਟਾ ਕੇ ਲਓ, ਕੱਲਾ ਕੱਲਾ ਸੂਟ ਲਓ। ਮੈਂ ਕਹਿੰਦਾ ਭਾਜੀ ਪੰਜ ਸੌ ਦੇ ਤਿੰਨ। ਆਹ ਦੇਖੋ
ਦੇਖੋ ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਪ੍ਰਿੰਟ, ਬਾਜ਼ਾਰ 'ਚ ਪੰਜ ਛੇ ਸੌ ਦਾ ਇੱਕ, ਬਾਬੇ ਦੇ ਲੈ ਜਾਓ ਪੰਜ ਸੌ ਦੇ ਤਿੰਨ।
ਭਾਜੀ ਪੰਜ ਸੌ ਦੇ ਤਿੰਨ ਸੂਟ, ਉਹ ਵੀ pure Giza cotton digital print ਦੇ ਨਾਲ ਆ ਗਏ ਨੇ।
ਦੇਖੋ ਕੋਈ ਹੋਲਸੇਲਰ ਫੈਕਟਰੀ ਮਿਲਣ ਵਾਲਾ ਵੀ ਆ ਰੇਟ ਨਹੀਂ ਦਿੰਦਾ। ਪੰਜ ਸੌ ਦੇ ਤਿੰਨ ਰਹਿ ਗਏ, ਤਿੰਨ ਸੂਟ ਦਵਾਂਗੇ।
ਆਹ ਲੋ ਭਾਜੀ ਸੂਟ ਦੁਪੱਟੇ, ਅੱਜ ਵੈਰਾਈਟੀਆਂ ਆਣੀਆਂ ਭਾਜੀ ਐਂਡ ਜਲਵੇ ਤੋਹਫੇ, ਰੇਟ ਵੀ ਭਾਜੀ ਉਹ ਤੋਂ ਵੱਡੇ ਤੋਹਫੇ।
ਹਾਂਜੀ, ਰੇਟ ਵੀ।
ਇਹ ਬਾਜ਼ਾਰ 'ਚ ਚੌਦਾਂ ਪੰਦਰਾਂ ਸੌ ਦਾ ਸੂਟ ਜੇ, ਆਹ ਲੋ ਤੁਹਾਡੇ ਅੱਗੇ ਨੇੜੇ ਰੱਖਦਾ ਜੇ।
ਹਾਂਜੀ ਜੀ,
ਆਹ ਦੁਪੱਟਾ ਦੇਖ ਲਓ ਭਾਜੀ, ਓਪਨ ਚੈਲੰਜ ਸੇਲ ਲੱਗੀ ਵੀ ਐਤਵਾਰ ਤੱਕ, ਪਰ ਦੋ ਦਿਨ ਵਧਾਤੇ ਆ ਕਿਉਂਕਿ ਭੈਣ ਭਰਾਵਾਂ ਨੇ ਦੂਰੋਂ ਦੂਰੋਂ ਆਉਣਾ, ਇਸ ਕਰਕੇ ਇਹ ਸੂਟ ਕਰਤਾ ਆਪਾਂ ਛੇ ਸੌ ਰੁਪਈਏ ਦਾ।
ਹਾਂ, ਆਹ ਚੈੱਕ ਕਰ ਲਓ, ਕੋਈ ਬਾਰਾਂ ਸੌ ਨਹੀਂ, ਕੋਈ ਚੌਦਾਂ ਸੌ ਨਹੀਂ, ਛੇ ਸੌ ਰੁਪਏ ਦਾ ਸੂਟ ਦੇਣਾ, ਦਵਾਂਗੇ ਬੁੱਧਵਾਰ ਤੱਕ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਲੈ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ।
ਆਹ ਦੇਖੋ, ਆਹ ਲੋ ਭਾਜੀ ਵੱਡੇ ਫੇਰੇ। ਅਗਰ ਤੁਸੀਂ ਲੈਣਾ ਕੱਪੜਾ ਵਿਆਹ ਸ਼ਾਦੀ ਦੇ ਗਿਫਟ ਕਰਨ ਨੂੰ ਨੈਚੁਰਲ ਕਰੇਪ ਦਾ ਸੂਟ, ਆਹ ਪੀਸ ਨੇੜੇ ਕਰਕੇ ਦੇਖ ਲਓ।
ਹਾਂਜੀ
ਆਹ ਦਿਖਾ ਦੇ ਵੀਰੇ ਨੇੜੇ ਕਰਕੇ, ਹੈਂਡ ਵਰਕ ਨਾਲ ਚਨੌਨ ਦਾ ਦੁਪੱਟਾ, ਰੰਗ ਚਾਰ।
ਜੀ,
ਆਹ ਦੇਖੋ ਪੀਸ ਬਣਿਆ ਹੋਇਆ, ਨਾ ਬਾਰਾਂ ਸੌ ਤੇ ਨਾ ਪੰਦਰਾਂ ਸੌ, ਲਓ ਸਾਢੇ ਚਾਰ ਸੌ ਦਾ ਸੂਟ।
ਹਾਂਜੀ, ਸਾਢੇ ਚਾਰ ਸੌ ਦਾ ਸੂਟ ਆਹ।
ਆਹ ਲੋ ਸਾਢੇ ਚਾਰ ਸੌ ਰੁਪਏ ਦਾ ਸੂਟ।
ਦੇਖੋ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਵਰੀ ਦੇਣ ਲੈਣ ਕਰਨਾ, ਆ ਜਾਓ। ਬਾਰਾਂ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਚ, ਇਹਦੇ ਵਿੱਚ ਵੀ ਰੰਗ ਬਹੁਤ ਮਿਲ ਜਾਣੇ ਆ। ਚਾਰ ਸੌ ਪੰਜਾਹ ਰੁਪਏ ਦਾ ਸੂਟ ਦਵਾਂਗੇ।
ਆਹ ਦੇਖੋ ਭਾਜੀ ਪਿਓਰ ਗਲਾਸ ਦੇ ਸੂਟ, ਬ੍ਰਾਂਡ ਦੀਆਂ ਕੁਆਲਿਟੀਆਂ, ਕੁਆਲਿਟੀ ਵੀ ਭਾਜੀ ਇੱਕ ਨੰਬਰ ਆਊਗੀ। ਆਹ ਦੇਖੋ ਪੀਸ ਬਣਿਆ ਹੋਇਆ, ਆਹ ਕੰਮ ਦੇਖੋ ਕੀਤਾ ਹੋਇਆ
ਹਾਂਜੀ, ਦੁਪੱਟਾ ਵੀ ਖੁੱਲਾ ਡੁੱਲਾ।
ਭਾਜੀ, ਰੰਗ ਵੀ ਚਾਰ, ਰੇਟ ਛੇ ਸੌ ਪੰਜਾਹ ਨਾ ਬਾਰਾਂ ਸੌ ਨਾ ਪੰਦਰਾਂ ਸੌ, ਹੋਲਸੇਲ।
ਦੇਖੋ ਛੇ ਸੌ ਪੰਜਾਹ ਦੇ ਵਿੱਚ ਫੋਟੋਆਂ ਬੁਟੀਕਾਂ ਵਾਲੇ, ਮਾਡਰਨ ਵਾਲੇ ਦੇ ਰਹੇ ਆ। ਵਿਆਹ ਸ਼ਾਦੀ ਦਾਜ ਦੇ ਕੱਪੜੇ ਦਾ ਬਾਜ਼ਾਰ 'ਚ ਪੰਜਾਹ ਹਜ਼ਾਰ ਦਾ, ਬਾਬੇ ਦੇ ਹੇਠ ਤੋਂ ਵੀਹ ਬਾਈ ਹਜ਼ਾਰ 'ਚ ਲੈ ਜਾਓ।
ਆਹ ਦੇਖੋ ਭਾਜੀ ਫੁੱਲ ਹੈਵੀ ਸੂਟ ਬ੍ਰਾਂਡ ਦੇ ਕੰਮ ਕੀਤੇ ਹੋਏ, ਹੈਂਡ ਦਾ ਕੰਮ ਕੀਤਾ ਹੋਇਆ ਭਾਜੀ। ਪੰਦਰਾਂ ਸੌ ਤੋਂ ਸਟਾਰਟ ਹੁੰਦਾ, ਇੱਥੇ ਅੱਧਾ ਕਰਤਾ, ਅੱਧੇ ਦਾ ਵੀ ਘਟਾਤਾ ਜੇ, ਸੱਤ ਸੌ ਚ ਲੈ ਜਾਓ।
ਲਓ ਜਿਹੜਾ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦੇ ਇੱਕ, ਇੱਥੇ ਚੌਦਾਂ ਸੌ ਦੇ ਦੋ, ਸੱਤ ਸੌ ਰੁਪਏ ਦਾ ਸੂਟ ਆ। ਬਾਰ-ਬਾਰ ਕਹਿ ਰਹੇ ਆ, ਜਿਹਨੇ ਇੱਕ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ।
ਆਹ ਦੇਖੋ ਭਾਜੀ ਪਿਓਰ ਮਸਲੀਨ ਦਾ ਸੂਟ ਕਢਾਈ ਕੀਤਾ ਹੋਇਆ, ਦੁਪੱਟਾ ਨਾਲ ਮਸਲੀਨ ਦਾ, ਰੰਗ ਵੀ ਚਾਰ ਤੇ ਰੇਟ ਵੀ ਚਾਰ ਸੌ।
ਹਾਂਜੀ, ਅੱਛਾ ਚਾਰ ਸੌ ਦੇ ਵਿੱਚ
ਭਾਜੀ ਮਸਲੀਨ ਦਾ ਸੂਟ ਚਾਰ ਸੌ ਰੁਪਏ ਵਿੱਚ।
ਦੇਖੋ ਚਾਰ ਚਾਰ ਰੰਗ ਦੇਣੇ ਆ, ਅੱਠ ਅੱਠ ਸੌ, ਸੱਤ ਸੱਤ ਸੌ ਬਾਜ਼ਾਰਾਂ 'ਚ ਵਿਕਦਾ, ਸਾਡੇ ਕੋਲੋਂ ਲੈ ਜਾਓ ਅੱਠ ਸੌ ਦੇ ਦੋ, ਚਾਰ ਸੌ ਰੁਪਏ 'ਚ ਸੂਟ ਦੇ ਦੇਣਾ।
ਆਹ ਲਓ ਚਾਰ ਸੌ ਰੁਪਏ ਸੂਟ ਕਰਤਾ ਭਾਜੀ, ਜਲਦੀ ਜਲਦੀ ਆ ਜਾਓ।
ਵੱਡੀ ਆਫਰ ਆ, ਵੱਡੇ ਫਾਇਦੇ, ਵਿਜ਼ਿਟ ਕਰੋਗੇ ਤੇ ਬਹੁਤ ਫਾਇਦਾ ਹੋਊਗਾ ਕਿ ਡਿਜ਼ਾਈਨਿੰਗਾਂ ਬਹੁਤ ਆ ਗਈਆਂ ਭਾਜੀ।
ਦੇਖੋ, ਵੀਡੀਓ ਦੇ ਵਿੱਚ ਅਸੀਂ ਜੋ ਜੋ ਦਿਖਾਈ ਜਾਂਦੇ ਆ, ਨਾਲ ਨਾਲ ਦਈ ਜਾਂਦੇ, ਇਹ ਨਹੀਂ ਵੀ ਅਸੀਂ ਰੇਟ ਘੱਟ ਦੱਸਦੇ ਆ। ਆ ਜਿਹੜੇ ਭੈਣਾਂ ਭਰਾਵਾਂ ਲੈਣਾ ਲੈ ਜਾਓ, ਚਾਰ ਸੌ ਰੁਪਏ ਦਾ ਸੂਟ ਦੇਣਾ।
ਆਹ ਦੇਖੋ ਭਾਜੀ, ਆਹ ਚੀਜ਼ਾਂ ਜਿਹੜੀਆਂ ਮੈਂ ਦਿਖਾਉਣ ਲੱਗਾ ਨਾ ਤੁਹਾਨੂੰ ਹੁਣ, ਤੁਸੀਂ ਸੂਟ ਤੇ ਕਢਾਈ ਕਰਨ ਚਲੇ ਜਾਓਗੇ ਨਾ, ਡਬਲ ਪੈਸੇ ਲੱਗਣਗੇ।
ਹਾਂਜੀ
ਆਪਾਂ ਤੁਹਾਨੂੰ ਫ੍ਰੀ ਦੇ ਰੇਟ ਤੇ ਕੱਪੜਾ ਦੇਣ ਲੱਗੇ ਆ, ਉਹ ਵੀ ਗੰਗਾ ਬ੍ਰਾਂਡ ਦਾ ਸੂਟ।
ਜੀ, ਹਾਂਜੀ
ਆਹ ਸ਼ਰਟ ਆ ਗਈ ਭਾਜੀ ਤੁਹਾਡੇ ਹੱਥ 'ਚ, ਖੋਲੋ ਜੀ।
ਹਾਂਜੀ
ਇਦਾਂ ਦਾ ਹੈਂਡ ਵਰਕ ਦਾ ਡਿਜੀਟਲ ਦੁਪੱਟਾ ਨਾਲ ਭਾਜੀ ਪੱਚੀ ਸੌ ਦਾ ਸਟਾਰਟ ਹੁੰਦਾ, ਲੋ ਹਜ਼ਾਰ ਰੁਪਏ ਦਾ ਕਰਤਾ ਜੀ।
ਹਾਂਜੀ। ਲਓ, ਇੱਕ ਹਜ਼ਾਰ ਰੁਪਏ ਦੇ ਵਿੱਚ ਸੂਟ ਦੇਤਾ। ਇਹਦੇ ਵਿੱਚ ਵੀ ਡਿਜ਼ਾਈਨ ਰੰਗ ਬਹੁਤ ਮਿਲ ਜਾਣੇ ਆ।
ਆਹ ਦੇਖੋ ਪੀਸ, ਇੱਕ ਤੋਂ ਇੱਕ ਧਮਾਕੇਦਾਰ ਡਿਜ਼ਾਈਨਿੰਗਾਂ ਭਾਜੀ, ਅੱਤੀ ਕੰਮ ਦੇਖੋ ਕੀਤਾ ਹੋਇਆ।
ਹਾਂਜੀ, ਸੋ ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਦੇ ਦੇਣੇ ਆਪਾਂ।
ਆਹ ਦੇਖੋ ਦੁਪੱਟੇ ਨਾਲ ਇੱਕ ਇੱਕ ਸੂਟ ਲਾਜਵਾਬ ਭਾਜੀ, ਪੀਸ ਦੇਖੋ ਬਣਿਆ ਹੋਇਆ।
ਹਾਂਜੀ
ਇੱਕ ਤੋਂ ਇੱਕ ਡਿਜ਼ਾਈਨ ਲਓ, ਬ੍ਰਾਂਡਡ ਚੀਜ਼ਾਂ ਭਾਜੀ, ਵਿਸਕੋਜ਼ ਡਿਜੀਟਲ ਦੇ ਸੂਟ, ਨਵੀਂ ਤੋਂ ਨਵੀਂ ਵੈਰਾਈਟੀ ਰੋਜ਼, ਨਵੇਂ ਤੋਂ ਨਵਾਂ ਧਮਾਕਾ ਰੋਜ਼।
ਜੀ। ਹੂੰ
ਇਹ ਆਹ ਦੇਖੋ ਕੰਮ ਦੇਖੋ ਕੀਤਾ ਹੋਇਆ।
ਸੋ ਰੰਗ ਇਹਦੇ ਵਿੱਚ ਚਾਰ ਮਿਲ ਜਾਣੇ ਆ, ਟੌਪ ਦੇ ਡਿਜ਼ਾਈਨ, ਰੇਟ ਮਿੱਟੀ ਦੇ ਭਾਅ।
ਵੱਡਾ ਫੇਰਾ ਹੋਣ ਲੱਗਾ ਭਾਜੀ, ਵੱਡਾ ਫੇਰਾ। ਰੇਟ ਮਿੱਟੀ ਦੇ ਪਾ। ਐਦਾਂ ਦੇ ਪੀਸ ਜਿਹੜੇ ਬਾਈ ਸੌ ਪੱਚੀ ਸੌ ਨਾ ਭਾਜੀ, ਤੇਰਾਂ ਤੇਰਾਂ ਸੌ ਰੁਪਏ ਕਰਤੇ ਆ।
ਹਾਂ
ਦੇਖ ਲਓ ਪੀਸ, ਕੰਮ ਦੇਖ ਲਓ ਕੀਤਾ ਹੋਇਆ।
ਜੀ। ਸੋ ਸੋ ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ, ਵੱਡੇ ਫਾਇਦੇ ਬਾਬੇ ਦੀ ਹੱਟੀ ਕਰ ਰਹੀ ਆ। ਤੇਰਾਂ ਤੇਰਾਂ ਸੌ ਰੁਪਏ ਦੇਈ ਜਾਂਦੇ ਜਿਹੜੇ ਪੱਚੀ ਪੱਚੀ ਸੌ ਬਾਜ਼ਾਰ 'ਚ ਦੁਕਾਨਦਾਰ ਵੇਚਦੇ ਕੱਪੜਾ,
ਆਹ ਦੇਖੋ ਭਾਜੀ ਪੀਸ, ਪਿਓਰ ਵਿਸਕੋਜ਼ ਡਿਜੀਟਲ ਦੇ ਸੂਟ, ਨਾਲੇ ਦੁਪੱਟੇ ਓਰੀਜਨਲ ਫੁੱਲ ਪਿਓਰ ਦੇ।
ਡਾਇਮੰਡ ਵਰਕ ਕੀਤਾ।
ਮੈਂ ਕਹਿੰਦਾ ਭਾਜੀ ਆ ਪੀਸ ਦੀ ਲੁੱਕ ਦੇਖੋ ਤੇ ਆਹ ਦੁਪੱਟਾ ਦੇਖੋ, ਤੇਰਾਂ ਤੇਰਾਂ ਸੌ ਕਰਤੀ ਆ।
ਲਓ, ਇਹ ਵੀ ਤੇਰਾਂ ਸੌ ਰੁਪਏ 'ਚ ਦੇਣਾ ਆ। ਇਹ ਨਹੀਂ ਵੀ ਜੇ ਹੈਵੀ ਹੋ ਗਿਆ, ਡਾਇਮੰਡ ਵਰਕ ਆ ਗਿਆ, ਰੇਟ ਵਾਧੂ। ਤੇਰਾਂ ਸੌ ਰੁਪਏ 'ਚ ਲੈ ਜਾਓ।
ਆਹ ਦੇਖੋ ਪੀਸ ਭਾਜੀ, ਲੈਸਾਂ ਵਾਲੇ ਸੂਟ, ਉਹ ਵੀ ਪਿਓਰ ਵਿਸਕੋਜ਼ ਦੇ ਉੱਪਰ ਡਿਜੀਟਲ ਚ ਭਾਜੀ, ਪੰਜਾਹ ਪੰਜਾਹ ਲੈਂਥ ਵਾਲੇ ਸੂਟ ਨੇ, ਜਿੰਨੀ ਮਰਜ਼ੀ ਲੈਂਥ ਰੱਖੋ। ਕੰਮ ਦੇਖੋ, ਡਿਜ਼ਾਈਨਿੰਗਾਂ ਦੇਖੋ, ਦੁਪੱਟੇ ਆਣਗੇ ਭਾਜੀ ਫੁੱਲ ਪਿਓਰ ਦੇ ਭਾਜੀ ਤੇਰਾਂ ਸੌ।
ਰੇਟ ਦੋ ਹਜ਼ਾਰ। ਲਓ, ਤੇਰਾਂ ਸੌ ਰੁਪਏ 'ਚ ਬਹੁਤ ਜ਼ਿਆਦੀ ਵੈਰਾਈਟੀ ਆ, ਡਿਜ਼ਾਈਨ ਇੱਕ ਨਹੀਂ ਦੋ ਨਹੀਂ, ਜਿੰਨੇ ਮਰਜ਼ੀ ਲੈ ਜਾਓ, ਤੇਰਾਂ ਤੇਰਾਂ ਸੌ 'ਚ ਕਰ ਦੇ।
ਤੁਸੀਂ ਭਾਜੀ ਲੈਣਾ ਵਿਆਹ ਸ਼ਾਦੀਆਂ ਲਈ ਕੱਪੜਾ ਵਧੀਆ, ਪਿਓਰ ਨੈਚੁਰਲ ਕਰੇਪ ਦੇ ਸੂਟ, ਹੈਵੀ ਹੈਂਡ ਵਰਕ ਨਾਲ।
ਹਾਂ ਹਾਂਜੀ
ਆਹ ਚੀਜ਼ਾਂ ਦੇਖ ਲਓ, ਡਿਜ਼ਾਈਨਿੰਗਾਂ ਦੇਖ ਲਓ, ਇਦਾਂ ਦੇ ਹੈਵੀ ਸੂਟ ਚਨੌਨ ਦੇ ਦੁਪੱਟਿਆਂ ਨਾਲ ਭਾਜੀ, ਫੁੱਲ ਸਾਈਜ਼ ਪੱਚੀ ਸੌ ਤਿੰਨ ਹਜ਼ਾਰ ਦਾ ਸੂਟ ਆ ਲਓ ਪੰਦਰਾਂ ਸੌ ਦਾ ਕਰਤਾ ਜੀ।
ਜੀ। ਸੋ ਤੁਸੀਂ ਘੇਰਾ ਚੈੱਕ ਕਰੋ, ਗਲੇ ਦੇ ਕੰਮ ਚੈੱਕ ਕਰੋ, ਦੁਪੱਟਾ ਚੈੱਕ ਕਰੋ, ਰੇਟ ਅੱਧੇ ਕਰਤੇ ਬਾਜ਼ਾਰ ਨਾਲੋਂ।
ਆ ਲਓ ਜੀ, ਇੱਕ ਤੋਂ ਇੱਕ ਡਿਜ਼ਾਈਨਰ ਪੀਸ ਆ ਗਿਆ ਜੇ, ਪਿਓਰ ਔਰਗੈਂਜ਼ਾ ਦਾ ਸੂਟ, ਕੰਮ ਦੇਖੋ ਕੀਤਾ ਹੋਇਆ ਭਾਜੀ, ਲਾਜਵਾਬ ਤੋਹਫਾ।
ਹਾਂਜੀ ਜੀ
ਕੱਪੜਾ ਨਹੀਂ ਕਹਿ ਸਕਦੇ, ਤੋਹਫਾ ਕਹਾਂਗੇ। ਐਦਾਂ ਦਾ ਦੁਪੱਟਾ ਭਾਜੀ, ਮੁਫਤ ਦਾ ਭਾਅ, ਹਜ਼ਾਰ ਰੁਪਏ ਦਾ ਸੂਟ।
ਹਾਂਜੀ। ਕੀ ਰੇਟ ਆ? ਹਜ਼ਾਰ ਰੁਪਏ ਚ।
ਆ ਦੇਖ ਲਓ,
ਆਹ ਦੇਖੋ, ਇਹ ਹੀ ਸੂਟ ਡੰਮੀਆਂ ਤੇ ਲਾ ਕੇ ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਬਾਜ਼ਾਰਾਂ 'ਚ। ਬਾਬੇ ਦੇ ਹੱਟੀ ਤੇ ਆ ਜਾਊਗਾ ਤਾਂ ਲੈ ਜਾਓ ਇੱਕ ਹਜ਼ਾਰ 'ਚ, ਡਿਜ਼ਾਈਨਰ ਪੀਸ ਦੇ ਰਹੇ ਨਾਲੇ।
ਆ ਲਓ ਭਾਜੀ ਪੀਸ ਦੇਖੋ, ਕੰਮ ਦੇਖੋ ਕੀਤਾ ਹੋਇਆ।
ਹਾਂਜੀ
ਆ ਲਓ ਭਾਜੀ, ਲਾਜਵਾਬ ਦੁਪੱਟਾ ਦੇਖੋ ਨਾਲ, ਰੇਟ ਮੁਫਤ ਦਾ ਭਾਜੀ।
ਜੀ।
ਆ ਲਓ, ਪੰਜ ਸੌ ਰੁਪਏ ਦਾ ਸੂਟ, ਚਾਰ ਕਲਰ ਦਾ ਚਾਰਟ, ਪੰਜ ਸੌ ਰੁਪਏ ਦਾ ਸੂਟ ਕਰਤਾ ਭਾਜੀ, ਪੰਜ ਸੌ।
ਰੰਗ ਕਿੰਨੇ? ਹੂੰ ਪੰਜ ਪੰਜ ਸੌ ਦੇ ਵਿੱਚ ਕਰਦੇ ਆ ਵੀ ਸੂਟ। ਸੋ ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਪੰਜ ਪੰਜ ਸੌ ਰੁਪਏ ਦਾ ਸੂਟ।
ਆਹ ਦੇਖੋ,
ਬੁੱਧਵਾਰ ਤੱਕ ਵੱਡੀ ਸੇਲ ਆ, ਸ਼ਨੀਵਾਰ ਐਤਵਾਰ ਤਾਂ ਵੱਡੇ ਫਾਇਦੇ ਹੋਣੇ ਆ।
ਆ ਲੋ ਭਾਜੀ ਪੀਸ ਦੇਖੋ ਤੁਸੀਂ, ਓਏ ਹੋਏ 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 ਹੋਏ, ਆਹ ਦੇਖੋ ਸੌਦੇ, ਆਹ ਦੇਖੋ ਦੁਪੱਟੇ, ਬਾਜੂ ਵਰਕ, ਡਿਜ਼ਾਈਨ ਇੱਕ ਤੋਂ ਇੱਕ ਆਊਗਾ, ਨਾ ਹਜ਼ਾਰ ਤੇ ਨਾ ਬਾਰਾਂ ਸੌ, ਲੋ ਛੇ ਸੌ ਰੁਪਏ ਕਰਤੇ ਸੂਟ।
ਹਾਂਜੀ ਜੀ। ਹੂੰ ਜਿੱਦਾਂ ਜਿੱਦਾਂ ਦਿਨ ਉੱਪਰ ਨੂੰ ਆਉਣਾ, ਉੱਧਰ ਦੇਖੋ ਬਾਹਰ ਕਸਟਮਰ ਵੀ ਵਧੀ ਜਾਂਦੇ ਆ। ਤੁਸੀਂ ਵੀ ਆ ਜਾਓ, ਲੋਕ ਤਾਂ ਦੂਰੋਂ ਦੂਰੋਂ ਆ ਗਏ ਆ। ਫਰੀ ਦੇ ਭਾਅ ਕੱਪੜਾ, ਰੀਸੇਲਰਾਂ ਦਾ, ਨਵਾਂ ਕੰਮ ਸ਼ੁਰੂ ਕਰਨ ਦਾ, ਛੋਟੇ ਦੁਕਾਨਦਾਰਾਂ ਦਾ ਤੇ ਵਿਆਹ ਸ਼ਾਦੀ ਦਾਜ ਫਰੀ ਲੈਣ ਵਾਲਿਆਂ ਦਾ ਵੱਡਾ ਫਾਇਦਾ ਹੋ ਰਿਹਾ।
ਭਾਜੀ ਆ ਪੀਸ ਦੇਖੋ ਪਿਓਰ ਨੈਚੁਰਲ ਕਰੇਪ ਤੇ ਭਾਜੀ, ਬਲੈਕ ਦੀ ਬਲੈਕ ਬਿਊਟੀ।
ਹਾਂਜੀ
ਆਹ ਦੇਖੋ ਸੂਟ, ਆਹ ਦੇਖੋ ਚੀਜ਼ ਬਣੀ ਹੋਈ, ਦੁਪੱਟਾ ਦੇਖੋ ਨਾਲ,
ਹਾਂਜੀ ਜੀ
ਸੁਪਰ ਤੋਂ ਉੱਪਰ ਦਾ ਆਰਟੀਕਲ।
ਹਾਂਜੀ।
ਭਾਈ ਪੰਜ ਹਜ਼ਾਰ ਤੋਂ ਸੂਟ ਸਟਾਰਟ ਹੁੰਦਾ, ਲੋ ਅਠਾਈ ਸੌ ਰੁਪਏ ਦੇ ਦਾਂਗੇ।
ਸੋ ਤੁਸੀਂ ਇਹ ਚੈੱਕ ਕਰੋ, ਸਾਡੇ ਕੋਲ ਦੋ ਚਾਰ ਸੌ ਸੂਟ ਤਾਂ ਹੈਗੇ, ਪਰ ਸਾਡੇ ਕੋਲ ਉੱਪਰਲੀਆਂ ਰੇਂਜਾਂ ਵੀ ਹੈਗੀਆਂ। ਜਿਹੜੇ ਬਾਜ਼ਾਰ 'ਚ ਪੰਜ ਪੰਜ ਹਜ਼ਾਰ 'ਚ, ਇੱਥੇ ਅਠਾਈ ਅਠਾਈ ਸੌ 'ਚ।
ਆਹ ਦੇਖੋ ਪੀਸ
ਆਹ ਵੀ ਚੈੱਕ ਕਰੋ ਤੁਸੀਂ, ਸਾਰੀ ਵੈਰਾਈਟੀ ਮਿਲ ਜਾਣੀ ਆ। ਦਾਜ ਬਰੀ ਦਾ ਕੱਪੜਾ ਤਾਂ ਮੈਂ ਕਿਹਾ ਦੋ ਤਿੰਨ ਸੌ ਤੋਂ ਸ਼ੁਰੂ ਹੋ ਕੇ ਦੇਣ ਲੈਣ ਕਰਨ ਵਾਲਾ, ਚਾਹੇ ਹੈਵੀ ਪੀਸ ਲੈਣੇ ਆ, ਵੀਹ ਹਜ਼ਾਰ ਤੱਕ ਕੱਪੜਾ ਤੁਹਾਨੂੰ।
ਐਦਾਂ ਦੇ ਭਾਜੀ, ਸ਼ਿਮਰ ਦੇ ਹੈਵੀ ਸੂਟ ਪੰਦਰਾਂ ਪੰਦਰਾਂ ਸੌ ਰੁਪਏ ਕਰਤੇ, ਪੰਦਰਾਂ ਪੰਦਰਾਂ ਸੌ ਰੁਪਏ।
ਸੋ ਚੈੱਕ ਕਰ ਲਓ, ਸ਼ਿਮਰ ਦਾ ਸੂਟ ਪੰਦਰਾਂ ਸੌ ਰੁਪਏ 'ਚ ਕਿਸੇ ਨੇ ਨਹੀਂ ਦੇਣਾ, ਜੋ ਬਾਬੇ ਦੀ ਹੱਟੀ ਨੇ ਕਰਤਾ। ਆ ਚੈੱਕ ਕਰ ਲਓ, ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਸ਼ਿਮਰ ਦਾ ਸੂਟ ਦਵਾਂਗੇ।
ਆਹ ਦੇਖੋ ਜੀ ਪੀਸ, ਕੰਮ ਦੇਖੋ ਕੀਤਾ ਹੋਇਆ, ਬਾਜ਼ਾਰਾਂ 'ਚ ਇਹੀ ਸੱਤ ਸੱਤ ਹਜ਼ਾਰ ਅੱਠ ਅੱਠ ਹਜ਼ਾਰ ਦਾ ਸੂਟ, ਬਾਬੇ ਰੇਟ ਦੇ ਓਪਨ ਧਮਾਕਾ ਛੱਤੀ ਸੌ ਰੁਪਏ ਦਾ ਸੂਟ ਜੀ।
ਆਹ ਦੇਖੋ, ਸਿਰਫ ਛੱਤੀ ਸੌ ਰੁਪਏ 'ਚ ਕਰਤਾ, ਜਿਹੜਾ ਪੈਂਹਠ ਸੌ, ਛੇ ਹਜ਼ਾਰ, ਸੱਤ ਹਜ਼ਾਰ, ਛੱਤੀ ਸੌ ਰੁਪਏ 'ਚ ਸੂਟ ਦੇਵਾਂਗੇ। ਆਹ
ਆਹ ਦੇਖੋ ਭਾਜੀ ਨੈਚੁਰਲ ਕਰੇਪ ਦਾ ਸੂਟ,
ਹਾਂਜੀ
ਆਹ ਦੇਖੋ ਪੀਸ,
ਜੀ
ਕੰਮ ਦੇਖੋ ਕੀਤਾ ਹੋਇਆ, ਸੁਪਰ ਨਾਲ ਉੱਪਰ ਸਾਢੇ ਚਾਰ ਸੌ ਰੁਪਏ।
ਹਾਂਜੀ। ਤੁਸੀਂ ਇਹ ਚੈੱਕ ਕਰ ਲਓ, ਚਾਰ ਸੌ ਪੰਜਾਹ ਦੇ ਵਿੱਚ ਡਿਜ਼ਾਈਨ ਕਿੰਨੇ ਆ। ਰੇਟ ਘੱਟ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਬਾਜ਼ਾਰ ਦਾ ਰੇਟ, ਇੱਥੇ ਸਾਢੇ ਚਾਰ ਸੌ ਰੁਪਏ 'ਚ ਅਸੀਂ ਦੇ ਦੇਣੇ ਆ। ਲੈ ਜੋ, ਆ ਜਾਓ ਛੇਤੀ ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ ਜਲੰਧਰ।
ਆਹ ਦੇਖੋ ਭਾਜੀ ਪੀਸ ਦੇਖੋ ਤੁਸੀਂ, ਆਹ ਲਓ ਜੀ ਭਾਜੀ ਪੀਸ ਦੇਖ ਲਿਆ, ਕੰਮ ਦੇਖ ਲਿਆ, ਪਿਓਰ ਵਿਸਕੋਸ ਦਾ ਸੂਟ।
ਹਾਂਜੀ ਹਾਂਜੀ ਜੀ।
ਆਹ ਦੁਪੱਟਾ ਦੇਖੋ ਨਾਲ ਡਿਜੀਟਲ ਫੁੱਲ ਪਿਓਰ।
ਰੇਟ ਕੀ ਇਹਦਾ?
ਭਾਜੀ ਵੱਡਾ ਫੇਰਾ, ਵੱਡਾ ਫੇਰਾ ਭਾਜੀ ਤੇਰਾਂ ਸੌ।
ਕਿੰਨਾ? ਲਓ, ਤੇਰਾਂ ਸੌ ਰੁਪਏ ਦੇ ਵਿੱਚ ਤੁਸੀਂ ਦੇਖੋ ਹਰ ਕਿਸੇ ਦੇ ਫਾਇਦੇ। ਤੇਰਾਂ ਸੌ ਰੁਪਏ ਦਾ ਸੂਟ ਕਰਤਾ।
ਇਹਦੇ ਨਾਲ ਨਾਲ ਭਾਜੀ ਆ ਜਾਓ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਣਾ। ਇਹ ਭਾਜੀ ਆਫਰ ਦੁਬਾਰਾ ਲੱਗਣ ਲੱਗੀ ਆ।
ਹਾਂ, ਦੁਬਾਰਾ ਆਫਰ ਹੁਣ ਤੋਂ ਹੀ।
ਕੀ ਲੱਗਣ ਲੱਗੀ ਹੈ? ਦੁਬਾਰਾ ਆਫਰ ਲੱਗਣ ਲੱਗੀ ਹੈ ਸ਼ੁੱਕਰਵਾਰ ਤੇ ਸ਼ਨੀਵਾਰ ਤੇ ਐਤਵਾਰ।
ਠੀਕ ਆ ਜੀ।
ਸ਼ੁੱਕਰਵਾਰ ਦਾ ਭਾਜੀ ਲੰਘ ਗਿਆ, ਸ਼ਨੀ ਦੇ ਐਤਵਾਰ ਦੀ ਆਫਰ ਹੈ ਜੀ।
ਹਾਂ,
ਇਦਾਂ ਦੀ ਆਫਰ ਹੈ, ਆ ਜਾਓ ਤੁਹਾਨੂੰ ਦਿਖਾਣਾ ਆ, ਜਲਦੀ ਜਲਦੀ ਦਿਖਾਣਾ ਭਾਜੀ। ਤੇ ਆਪਾਂ ਫ੍ਰੀ ਦੇਣਾ ਕੱਪੜਾ ਹੁਣ, ਠੀਕ ਹੈ ਜੀ।
ਚਲੋ ਦਿਖਾਓ।
ਆਪਾਂ ਦੁਕਾਨਦਾਰਾਂ ਵਾਂਗੂ ਫ੍ਰੀ ਦੀ ਸਕੀਮ ਨਹੀਂ ਲਾਉਣੀ, ਕੱਪੜਾ ਹੀ ਫ੍ਰੀ ਦੇ ਦੇਣਾ।
ਹਾਂ, ਚਲੋ ਦਿਖਾਓ।
ਆ ਜਾਓ, ਆਹ ਫ੍ਰੀ ਦੇ ਰੇਟਾਂ ਤੇ ਭਾਜੀ ਕੱਪੜਾ ਲਾਤਾ ਆਪਾਂ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵਾਲੇ ਸੂਟ ਪਿਓਰ ਦੇਸੀ ਘਿਓ।
ਹਾਂਜੀ।
ਆਹ ਦੇਖੋ ਲਖਨਊ ਦੇ ਸੂਟ, ਮੈਂ ਕਿਹਾ ਜੀ ਫ੍ਰੀ ਦੇ ਭਾਅ ਦੇਣੇ ਆ, ਤੁਸੀਂ ਆ ਜਾਓ ਬਾਬੇ ਦੀ ਹੱਟੀ ਤੇ।
ਦਸ ਦਸ ਹਜ਼ਾਰ ਦੇਣੇ ਆ।
ਆ ਪੈਕ ਮਾਲ ਫ੍ਰੀ ਦੇ ਭਾਅ ਦਾ ਦਵਾਂਗਾ ਦਵਾਂਗਾ।
ਹਾਂਜੀ
ਆ ਜਾਓ, ਇੱਕ ਹੋਰ ਆਫਰ ਦੇਣ ਲੱਗਾ, ਆ ਜਾਓ।
ਹਾਂਜੀ।
ਸਵੇਰੇ ਭਾਜੀ ਆਪਾਂ ਸੇਲ ਲਾਉਣ ਜਾ ਰਹੇ ਆ, ਉਹ ਉਹ ਮਾਲ ਪਿਆ ਆਪਣੇ ਕੋਲ ਜਿਹੜਾ ਸਾਡੇ ਕੋਲ ਤਹਿ ਲਾਉਣ ਦਾ ਟਾਈਮ ਕੋਈ ਨਹੀਂ।
ਹਾਂਜੀ ਜੀ।
ਆਹ ਸੂਟ ਹੈ ਭਾਜੀ, ਪੰਜ ਮੀਟਰ ਦੁਪੱਟਾ ਹੈ ਨਹੀਂ, ਠੀਕ ਹੈ ਜੀ।
ਹਾਂ।
ਆਹ ਸੂਟ ਹੈ, ਪੰਜ ਮੀਟਰ ਦੁਪੱਟਾ ਹੈ ਨਹੀਂ, ਠੀਕ ਹੈ ਜੀ। ਆਹ ਲਓ, ਸ਼ਰਟ ਹੈ ਪਿਓਰ ਗੋਟਾ ਪੱਤੀ ਦੀ, ਇਹਦਾ ਦੁਪੱਟਾ ਹੈ ਨਹੀਂ, ਠੀਕ ਹੈ ਜੀ।
ਜੀ। ਹਾਂਜੀ।
ਇੱਦਾਂ ਦੇ ਪੀਸ ਜੇ ਕਿਸੇ ਨੇ ਲੈਣੇ ਆ ਭਾਈ, ਸਵੇਰੇ ਆ ਜਾਣਾ ਪਹਿਲੇ ਟਾਈਮ ਨੌ ਵਜੇ, ਤੇ ਐਂਟਰੀ ਕਰਦੇ ਆਈ ਨਾ ਭਾਜੀ, ਦੁਕਾਨ ਦੇ ਅੰਦਰ ਐਂਟਰੀ ਕਰਦੇ ਸੱਜੇ ਪਾਸੇ ਢੇਰ ਲਾ ਦੇਣਾ, ਸੌ ਸੌ ਰੁਪਏ ਦੇਣ ਲੱਗਾ।
ਠੀਕ ਹੈ। ਸੌ ਸੌ ਰੁਪਏ ਸੂਟ ਕਰਦੇ ਆ ਹਾਲ ਤੁਸੀਂ।
ਆਹ ਦੇਖ ਲਓ, ਆਹ ਦੇਖ ਲਓ, ਜੋਰਜੱਟ ਦਾ ਸੂਟ ਸੌ ਰੁਪਏ ਭਾਜੀ, ਸ਼ਰਟ ਦਾ ਪੀਸ ਸੌ ਰੁਪਏ ਆ। ਦੇਖੋ ਪਿਓਰ ਨੈਚੁਰਲ ਦਾ,
ਸੋ ਜਿਹੜਾ ਮਰਜ਼ੀ ਇਹਦੇ ਵਿੱਚੋਂ ਲੈ ਜਾਓ, ਸੌ ਸੌ ਰੁਪਏ ਦਾ ਸੂਟ ਆ ਇਹ।
ਜੋ ਮਰਜ਼ੀ ਲੈ ਜਾਓ ਭਾਜੀ, ਸੌ ਸੌ ਰੁਪਏ ਚ ਨੇਰੀਆਂ। ਕੱਲ ਸਵੇਰੇ ਆ ਦੇਖੋ ਪੀਸ, ਆਹ ਦੇਖੋ ਪੀਸ, ਇਹ ਪੀਸ ਨਹੀਂ ਹੈਗੇ, ਆਪਾਂ ਪੀਸ ਕਹਿ ਰਹੇ ਆ।
ਹਾਂਜੀ।
ਆਣ ਪੂਰਾ ਸੂਟ ਆ ਦਾ ਦੁਪੱਟਾ ਲੱਭਣਾ ਪੈਣਾ, ਆਪਣੇ ਕੋਲ ਟਾਈਮ ਕੋਈ ਨਹੀਂ।
ਹਾਂਜੀ।
ਆਪਾਂ ਇਹ ਸੂਟ ਸਵੇਰੇ ਸੌ ਰੁਪਏ ਦੇ ਦੇਣਾ ਜੇ ਭਾਜੀ। ਸਵੇਰੇ ਆਹ ਪਾੜਾ ਸਿਲਕ ਦਾ ਸੂਟ ਪੰਦਰਾਂ ਸੌ ਦਾ, ਇਹ ਵੀ ਸੌ ਰੁਪਏ ਦਾ ਆਂਗੇ।
ਹਾਂਜੀ। ਇਹ ਵੀ ਸੌ ਰੁਪਏ ਚ।
ਸੌ ਰੁਪਏ, ਸੌ ਰੁਪਏ, ਸੌ ਰੁਪਏ ਦਾ ਚੈਲੰਜ ਹੈ, ਸੌ ਰੁਪਏ ਭਾਜੀ। ਆ ਲਓ ਭਾਜੀ ਵੈਲਵਟ, ਆ ਵੈਲਵਟ ਦੀ ਸ਼ਰਟ ਹੈ, ਬਾਜ਼ਾਰ 'ਚ ਤਿੰਨ ਸੌ ਰੁਪਏ ਮੀਟਰ ਮਿਲ ਰਹੀ ਹੈ ਪਿਓਰ ਡਿਜੀਟਲ।
ਹੂੰ। ਹਾਂਜੀ।
ਇਹ ਸਵੇਰੇ ਜਿਹੜਾ ਆਊਗਾ ਭਾਈ ਉਹ ਲੈ ਜਾਵੇ ਸੌ ਰੁਪਏ।
ਇਹ ਵੀ ਸੌ ਰੁਪਏ ਚ। ਚਲੋ ਜੀ, ਬਾਬੇ ਦੀ ਹੱਟੀ ਨੇ ਪੂਰਾ ਧਮਾਕਾ ਕਰਤਾ। ਕੱਲ ਸ਼ਨੀਵਾਰ ਤੇ ਐਤਵਾਰ ਦੋ ਦਿਨ ਆ ਜਾਓ, ਆਹ ਚੈੱਕ ਕਰ ਲਓ, ਕੋਈ ਸੱਤ ਸੱਤ ਸੌ, ਕੋਈ ਅੱਠ ਸੱਤ ਸੌ, ਸੌ ਸੌ ਰੁਪਏ ਦਾ ਸੂਟ ਬਾਬੇ ਦੀ ਹੱਟੀ ਤੋਂ ਲੈ ਜਾਓ ਸੌ ਸੌ ਰੁਪਏ ਚ, ਸੌ ਸੌ ਰੁਪਏ ਚ ਸੂਟ ਕਰਦੇ ਬਾਬੇ ਦੀ ਹੱਟੀ ਨੇ ਆਹ ਵਾਲੇ ਸੂਟ।
ਭਾਜੀ। ਆ ਜਿੰਨੇ ਸੂਟ ਨੇ ਬੋਰੇ ਭਰੇ ਪਏ ਆ, ਕਿਸੇ ਦਾ ਸਲਵਾਰ ਕਿਸੇ ਦਾ ਦੁਪੱਟਾ ਹੈ ਨਹੀਂ ਮਿਸ ਹੈ, ਆਪਾਂ ਦੇ ਰਹੇ ਆ ਸੌ ਰੁਪਏ। ਮਿਲ ਜਵੇ ਬੋਰੇ ਜੋ ਤੁਹਾਨੂੰ ਪੂਰਾ ਸੂਟ ਮਿਲ ਜਵੇ, ਮਿਲ ਜਵੇ ਸ਼ਰਟ ਮਿਲ ਜਵੇ, ਮਿਲ ਜਵੇ ਦੁਪੱਟਾ ਮਿਲ ਜਵੇ, ਸੌ ਰੁਪਏ ਕਰਦਾ ਹੋਣਾ ਸ਼ਰਟ ਭਾਜੀ।
ਦੇਖੋ। ਹੂੰ
ਆ ਤੇਰਾਂ ਸੌ ਦਾ ਸੂਟ ਅਗਰ ਦੁਪੱਟਾ ਮਿਲ ਜੇ, ਇਹ ਆਪਾਂ ਸੌ ਰੁਪਏ ਦੇ ਰਹੇ ਹਾਂ।
ਜੀ। ਦੇਖੋ, ਮਿਲਣਾ ਸ਼ਨੀਵਾਰ ਆ, ਕੱਲ ਸਵੇਰੇ ਸਵੇਰੇ ਆ ਜਾਓ, ਸੌ ਸੌ ਰੁਪਏ ਸੂਟ, ਸੌ ਸੌ ਰੁਪਏ ਚ ਸੂਟ ਬਾਬੇ ਦੀ ਹੱਟੀ ਨੇ ਕਰਦੇ ਸੌ ਸੌ ਰੁਪਏ ਚ ਸੂਟ ਸਿਰਫ ਸ਼ਨੀਵਾਰ ਐਤਵਾਰ। ਜਿਹੜਾ ਪਹਿਲਾਂ ਆ ਗਿਆ ਲੈ ਗਿਆ, ਲੈ ਗਿਆ, ਰਹਿ ਗਿਆ ਰਹਿ ਗਿਆ। ਚੈੱਕ ਕਰ ਲਓ, ਹੈਵੀ ਹੈਵੀ ਪੀਸ ਆ ਸੌ ਸੌ ਰੁਪਏ ਚ। ਆ ਵੀ ਚੱਕੋ ਸੌ ਰੁਪਏ ਦਾ ਸੂਟ, ਆ ਵੀ ਚੱਕੋ ਸੌ ਰੁਪਏ ਦਾ ਸੂਟ। ਕਿਸੇ ਨੇ ਆ ਰੇਟ ਨਹੀਂ ਦੇਣੇ ਜੋ ਬਾਬੇ ਦੀ ਹੱਟੀ ਨੇ ਧਮਾਕਾ ਕਰਤਾ ਸੌ ਸੌ ਰੁਪਏ ਚ ਲੈ ਜਾਓ। ਲੋਟਰੀਆਂ ਲੱਗ ਗਈਆਂ, ਲੋਟਰੀਆਂ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਦੇਣ ਲੈਣ ਕਰਨਾ, ਸੌ ਸੌ ਰੁਪਏ ਸੂਟ ਕਰਤਾ ਬਾਬੇ ਦੀ ਹੱਟੀ ਨੇ। ਸ਼ਨੀਵਾਰ ਐਤਵਾਰ ਆ ਜਾਓ, ਸੌ ਸੌ ਰੁਪਏ ਸੂਟ ਦੇਵਾਂਗੇ। ਆਹ ਸੌ ਸੌ ਰੁਪਏ ਸੂਟ ਤਾਂ ਦੇਣੇ ਹੀ ਆ। ਆਹ ਚੈੱਕ ਕਰ ਲਓ, ਕੋਈ ਦਸ ਹਜ਼ਾਰ ਦਾ, ਕੋਈ ਬਾਰਾਂ ਹਜ਼ਾਰ ਦਾ, ਕੋਈ ਪੰਦਰਾਂ ਹਜ਼ਾਰ ਦਾ। ਇਹ ਵੀ ਮਿੱਟੀ ਦੇ ਭਾਅ ਲੈਣਾ, ਮਿੱਟੀ ਦੇ ਭਾਅ ਰੇਟ। ਸਟਾਕ ਸਾਰਾ ਹੀ ਖਾਲੀ ਕਰਨਾ। ਆਹ ਚੈੱਕ ਕਰ ਲਓ, ਇੱਦਾਂ ਦੇ ਸੂਟ ਵੀ ਅੱਧੇ ਰੇਟਾਂ 'ਚ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ। ਸ਼ਨੀਵਾਰ ਐਤਵਾਰ ਆ ਜਾਓ, ਭਾਰੇ ਭਾਰੇ ਸੂਟ ਲੈ ਜਾਓ, ਲੈ ਜਾਓ ਫ੍ਰੀ ਦੇ ਭਾਅ। ਆਹ ਦੇਖੋ, ਸਾਰਾ ਹੀ ਮਾਲ ਕੱਢਿਆ ਪਿਆ, ਸਾਰਾ ਹੀ ਸਟਾਕ ਨੂੰ ਚੁਕਾ ਦੇਣਾ। ਜਿਹੜਾ ਪਹਿਲਾਂ ਆ ਗਿਆ ਲੈ ਗਿਆ, ਲੈ ਗਿਆ, ਰਹਿ ਗਿਆ ਰਹਿ ਗਿਆ। ਆਹ ਚੈੱਕ ਕਰੋ, ਡਿਜ਼ਾਈਨ ਚੈੱਕ ਕਰ ਲਓ, ਪੀਸ ਚੈੱਕ ਕਰ ਲਓ, ਰੰਗ ਚੈੱਕ ਕਰ ਲਓ। ਅੱਧੇ ਰੇਟਾਂ 'ਚ ਕੱਪੜਾ ਕਰਤਾ ਬਾਬੇ ਦੀ ਹੱਟੀ ਨੇ, ਅੱਧੇ ਰੇਟਾਂ 'ਚ ਕੱਪੜਾ।